ਜੱਗ 'ਚ ਪੰਜਾਬੀਆਂ ਦੀ ਪੱਗ ਹੀ ਪਛਾਣ ਹੈ, ਤਲੀ ਦੇ ਉੱਤੇ ਸੀਸ, ਤਲੀ ਦੇ ਉੱਤੇ ਸੀਸ ਤਾਂ ਵੀ ਜਿਸਮ 'ਚ ਜਾਨ ਹੈ, ਤਲੀ ਦੇ ਉੱਤੇ ਸੀਸ।
ਦੀਪ ਸਿੰਘ ਜੀ ਦੀ ਹਰ ਘਰ ਤਸਵੀਰ ਹੈ, ਦੁਨੀਆ ਦੇ ਨਾਲੋਂ, ਦੁਨੀਆ ਦੇ ਨਾਲੋਂ ਸਾਡਾ ਵਿਰਸਾ ਅਮੀਰ ਹੈ, ਦੁਨੀਆ ਦੇ ਨਾਲੋਂ।
ਓ ਜੱਗ 'ਚ ਪੰਜਾਬੀਆਂ ਦੀ ਪੱਗ ਹੀ ਪਛਾਣ ਹੈ, ਤਲੀ ਦੇ ਉੱਤੇ ਸੀਸ, ਤਲੀ ਦੇ ਉੱਤੇ ਸੀਸ ਤਾਂ ਵੀ ਜਿਸਮ 'ਚ ਜਾਨ ਹੈ, ਤਲੀ ਦੇ ਉੱਤੇ ਸੀਸ।
ਦੀਪ ਸਿੰਘ ਜੀ ਦੀ ਹਰ ਘਰ ਤਸਵੀਰ ਹੈ, ਦੁਨੀਆ ਦੇ ਨਾਲੋਂ, ਦੁਨੀਆ ਦੇ ਨਾਲੋਂ ਸਾਡਾ ਵਿਰਸਾ ਅਮੀਰ ਹੈ, ਦੁਨੀਆ ਦੇ ਨਾਲੋਂ।
ਓ ਸੱਭਿਆਚਾਰ ਸਾਡਾ ਗੜ੍ਹੀ ਚਮਕੌਰ ਦੀ ਉਬਲਦੀ ਦੇਗ, ਉਬਲਦੀ ਦੇਗ ਤਵੀ ਸੜਦੀ ਲਾਹੌਰ ਦੀ ਏ, ਉਬਲਦੀ ਦੇਗ।
ਪੰਜਵੇਂ ਗੁਰਾਂ ਦਾ ਜੀਹਤੇ ਸੜਿਆ ਸਰੀਰ ਹੈ, ਦੁਨੀਆ ਦੇ ਨਾਲੋਂ, ਦੁਨੀਆ ਦੇ ਨਾਲੋਂ ਸਾਡਾ ਵਿਰਸਾ ਅਮੀਰ ਹੈ, ਦੁਨੀਆ ਦੇ ਨਾਲੋਂ।
ਓ ਜੋਰਾਵਰ ਫਤਿਹ ਸਿੰਘ, ਅਜੀਤ ਤੇ ਜੁਝਾਰ ਨੂੰ ਝੁਕਦਾ ਹੈ ਸਿਰ, ਝੁਕਦਾ ਹੈ ਸਿਰ ਸਰਹੰਦ ਦੀ ਦੀਵਾਰ ਨੂੰ, ਝੁਕਦਾ ਏ ਸਿਰ ਸਾਡਾ।
ਓ ਜਿਹਦੇ ਚ ਖਲੋ ਕੇ ਸਾਡੀ ਘੜੀ ਤਕਦੀਰ ਹੈ, ਦੁਨੀਆ ਦੇ ਨਾਲੋਂ, ਦੁਨੀਆ ਦੇ ਨਾਲੋਂ ਸਾਡਾ ਵਿਰਸਾ ਅਮੀਰ ਹੈ, ਦੁਨੀਆ ਦੇ ਨਾਲੋਂ।
ਓ ਵਿਸਾਖੀ ਵਾਲੇ ਦਿਨ ਗੁਰਾਂ ਵਿਸਾਖੀ ਵਾਲੇ ਦਿਨ ਗੁਰਾਂ ਖਾਲਸਾ ਸਜਾਇਆ ਏ, ਉਸ ਦਿਨ ਚਿੜੀ ਕੋਲੋਂ, ਉਸ ਦਿਨ ਚਿੜੀ ਕੋਲੋਂ ਬਾਜ ਤੁੜਵਾਇਆ ਏ, ਉਸ ਦਿਨ ਚਿੜੀ ਦੇ ਕੋਲੋਂ।
ਓ ਅੰਮ੍ਰਿਤ ਪੀ ਕੇ ਸੁੱਤੀ ਜਾਗਦੀ ਜ਼ਮੀਰ ਹੈ, ਦੁਨੀਆ ਦੇ ਨਾਲੋਂ, ਦੁਨੀਆ ਦੇ ਨਾਲੋਂ ਸਾਡਾ ਵਿਰਸਾ ਅਮੀਰ ਹੈ, ਦੁਨੀਆ ਦੇ ਨਾਲੋਂ।
ਓ ਬੱਚਿਆਂ ਨੂੰ ਦੂਰ ਰੱਖੋ ਹੀਰ ਦੀ ਕਹਾਣੀ ਤੋਂ, ਜਾਣੂ ਕਰਵਾਓ, ਜਾਣੂ ਕਰਵਾਓ ਧੰਨ ਪੁੱਤਰਾਂ ਦੇ ਦਾਨੀ ਤੋਂ, ਭੇਤੀ ਕਰਵਾਓ ਸਾਰੇ।
ਓ ਸਾਡੇ ਗਲੋਂ ਤੋੜੀ ਜਿੰਨੇ ਜ਼ੁਲਮੀ ਜੰਜੀਰ ਹੈ, ਦੁਨੀਆ ਦੇ ਨਾਲੋਂ, ਦੁਨੀਆ ਦੇ ਨਾਲੋਂ ਸਾਡਾ ਵਿਰਸਾ ਅਮੀਰ ਹੈ, ਦੁਨੀਆ ਦੇ ਨਾਲੋਂ।
ਓ ਟੋਟੇ ਟੋਟੇ ਹੋਏ ਕਦੇ ਟੋਟੇ ਟੋਟੇ ਹੋਏ ਕਦੇ ਸਾਡਿਆਂ ਭਰਾਵਾਂ ਦੇ, ਵੇਖੋ ਕਿੱਡੇ ਹੌਸਲੇ, ਵੇਖੋ ਕਿੱਡੇ ਹੌਸਲੇ ਨੇ ਅਸਾਂ ਦੀਆਂ ਮਾਵਾਂ ਦੇ, ਵੇਖੋ ਕਿੱਡੇ ਹੌਸਲੇ।
ਓ ਨੇਜਿਆਂ ਤੇ ਟੰਗੇ ਹੋ, ਨੇਜਿਆਂ ਤੇ ਟੰਗੇ ਸੋਹਲਾ ਫੁੱਲਾਂ ਤੋਂ ਸਰੀਰ ਹੈ, ਦੁਨੀਆ ਦੇ ਨਾਲੋਂ, ਦੁਨੀਆ ਦੇ ਨਾਲੋਂ ਸਾਡਾ ਵਿਰਸਾ ਅਮੀਰ ਹੈ, ਦੁਨੀਆ ਦੇ ਨਾਲੋਂ।
ਓ ਜੱਲਿਆਂ ਦੇ ਬਾਗ ਵਿੱਚ ਗੋਲੀਆਂ ਦੇ ਦਾਗ ਨੇ, ਜਿਹੜੀ ਥਾਂ ਪੰਜਾਬਣਾਂ ਦੇ, ਜਿਹੜੀ ਥਾਂ ਪੰਜਾਬਣਾਂ ਦੇ ਉੱਜੜੇ ਸੁਹਾਗ ਨੇ, ਜਿਹੜੀ ਥਾਂ ਪੰਜਾਬਣਾਂ ਦੇ।
ਓ 21 ਸਾਲੀਂ ਵੈਰ ਲੈਂਦਾ ਊਧਮ ਸਿੰਘ ਵੀਰ ਹੈ, ਦੁਨੀਆ ਦੇ ਨਾਲੋਂ, ਦੁਨੀਆ ਦੇ ਨਾਲੋਂ ਸਾਡਾ ਵਿਰਸਾ ਅਮੀਰ ਹੈ, ਦੁਨੀਆ ਦੇ ਨਾਲੋਂ।
ਓ ਆਪਸ ਦੇ ਵਿੱਚ ਵੀਰੋ ਸਦਾ ਹੀ ਪਿਆਰ ਰੱਖੋ, ਬੱਚਿਆਂ ਦੇ ਸਿਰਾਂ ਉੱਤੇ, ਬੱਚਿਆਂ ਦੇ ਸਿਰਾਂ ਉੱਤੇ ਕੇਸ ਦਸਤਾਰ ਰੱਖੋ, ਆ ਬੱਚਿਆਂ ਦੇ ਸਿਰਾਂ ਉੱਤੇ।
ਓ ਸਾਂਭ ਲੈ ਅਮਰ ਇਹ ਤਾਂ ਕੀਮਤੀ ਜਗੀਰ ਹੈ, ਦੁਨੀਆ ਦੇ ਨਾਲੋਂ, ਦੁਨੀਆ ਦੇ ਨਾਲੋਂ ਸਾਡਾ ਵਿਰਸਾ ਅਮੀਰ ਹੈ, ਦੁਨੀਆ ਦੇ ਨਾਲੋਂ।